ਸੀ। ਮੇਰੇ ਹਸਬੈਂਡ ਹਮੇਸ਼ਾ ਮੈਨੂੰ ਕਹਿੰਦੇ ਸੀ, ਖਾਣਾ ਬਾਹਰ ਅੱਛਾ ਨਹੀਂ ਮਿਲਦਾ। ਜਿਵੇਂ ਬੱਚੇ ਨੂੰ ਆਪਣੀ ਮਾਂ ਰੋਟੀ ਦਿੰਦੀ ਹੈ ਬਣਾ ਕੇ, ਮੈਂ ਉਹੀ ਸੋਚ ਕੇ ਇਹ ਕੰਮ ਸ਼ੁਰੂ ਕੀਤਾ। ਪਿਆਰ ਮਿਲਿਆ, ਬਹੁਤ ਡਿਸਕਰੇਸ਼ਨ ਵੀ ਮਿਲੀ, ਲੋਕਾਂ ਨੇ ਮੈਨੂੰ ਕੋਈ ਬਹੁਤ ਕੁਝ ਕਿਹਾ ਵੀ। ਤੁਸੀਂ ਕਿੰਨੇ ਦਿਨ ਘਰਦਿਆਂ ਦੇ ਤਾਣੇ ਸੁਣੋਗੇ ਕਿ ਤੂੰ ਕੀ ਕੰਮ ਕਰ ਰਹੀ ਹੈ, ਹੈ ਨਾ? ਆਬਵੀਅਸ ਹੈ ਨਾ, ਨਹੀਂ ਕਰ ਸਕਦੇ ਤੁਸੀਂ ਕੰਮ ਨਾ।
ਹੈਲੋ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਸੋਨੀਆ ਤੇ ਤੁਸੀਂ ਵੇਖ ਰਹੇ ਹੋ dainiksavera ਟੀਵੀ। ਸੋ ਅੱਜ ਅਸੀਂ ਤੁਹਾਨੂੰ ਬੇਹੱਦ ਖਾਸ ਜਗ੍ਹਾ ਦੇ ਉੱਤੇ ਲੈ ਕੇ ਜਾਵਾਂਗੇ। ਇਹਨਾਂ ਦੀ ਗੱਲ ਮੈਂ ਕਰਾਂ ਤਾਂ ਇਹਨਾਂ ਨੇ ਪਹਿਲੇ ਸਕੂਲ ਅ, ਵਿੱਚ ਟੀਚਿੰਗ ਕੀਤੀ ਸੀਗੀ, ਪਰ ਉਸ ਤੋਂ ਬਾਅਦ ਇੱਕਦਮ ਹੀ ਇਹ ਇਸ ਲਾਈਨ ਦੇ ਵਿੱਚ ਆ ਗਏ, ਯਾਨੀ ਕਿ ਫੂਡ ਲਾਈਨ ਦੇ ਵਿੱਚ ਆ ਗਏ। ਤੇ ਇਸ ਕਰੀਅਰ ਨੂੰ ਕਿਵੇਂ ਇਹਨਾਂ ਨੇ ਚੂਜ਼ ਕੀਤਾ, ਕੀ ਵਜ੍ਹਾ ਸੀਗੀ ਕਿ ਜਿਨ੍ਹਾਂ ਨੂੰ ਅ, ਜੋ ਸਕੂਲ ਦਾ ਕੰਮ ਛੱਡਣਾ ਪਿਆ ਤੇ ਫੂਡ ਲਾਈਨ ਦੇ ਵਿੱਚ ਆ ਗਿਆ। ਸੋ ਸਾਰੀਆਂ ਗੱਲਾਂ ਬਾਤਾਂ ਅਸੀਂ ਇਹਨਾਂ ਦੇ ਨਾਲ ਕਰਾਂਗੇ। ਸੋ ਆਓ ਚੱਲਦੇ ਹਾਂ। ਸੋ ਸਾਡੇ ਨਾਲ ਪ੍ਰੀਤਮ ਕੌਰ ਜੀ ਆ, ਜਿਨ੍ਹਾਂ ਦੇ ਵੱਲੋਂ ਇੱਕ ਕਾਰਟ ਲਗਾਇਆ ਜਾਂਦਾ ਹੈ। ਸੋ ਖਾਸ ਗੱਲ ਇਹ ਹੈ ਕਿ ਪਹਿਲਾਂ ਸਕੂਲ ਟੀਚਰ ਸੀਗੇ, ਉਸ ਤੋਂ ਬਾਅਦ ਇਹਨਾਂ ਦੀ ਜਰਨੀ ਇਸ ਫੂਡ ਲਾਈਨ ਦੇ ਵਿੱਚ ਸ਼ੁਰੂ ਹੁੰਦੀ ਹੈ। ਸੋ ਕਿਵੇਂ ਇਹ ਚੇਂਜਸ ਆਏ ਜਾਂ ਬਦਲਾਵ ਆਇਆ, ਇਸ ਦੇ ਬਾਰੇ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ।
Thank you ਜੀ।
ਸੋ ਅ, ਪਹਿਲੇ ਤਾਂ ਮੈਨੂੰ ਇਹ ਦੱਸੋ ਵੀ ਅ, ਸਕੂਲ ਲਾਈਨ ਦੇ ਵਿੱਚ ਸੀਗੇ, ਟੀਚਿੰਗ ਕਰਦੇ ਸੀਗੇ, ਸੋ ਕਿਹੜੇ ਸਬਜੈਕਟ ਬੱਚਿਆਂ ਨੂੰ ਪੜ੍ਹਾਉਂਦੇ ਸੀਗੇ?
ਮੈਂ ਹਿੰਦੀ ਤੇ ਸੰਸਕ੍ਰਿਤ ਪੜ੍ਹਾਉਂਦੀ ਸੀ। ਹਾਂਜੀ।
ਤੇ ਉਸ ਤੋਂ ਬਾਅਦ ਇੱਕਦਮ ਹੀ ਇੱਧਰਲੀ ਲਾਈਨ 'ਚ ਆਉਣ ਦਾ ਕਿਵੇਂ ਸੋਚਿਆ? ਕਿਉਂਕਿ ਅੱਜ ਦੇ ਟਾਈਮ 'ਚ ਜੇ ਦੇਖੀਏ ਤਾਂ ਫੂਡ ਵਾਲੇ ਬਹੁਤ ਆ ਗਏ ਆ, ਪਰ ਤੁਸੀਂ ਮੇਰੇ ਖਿਆਲ ਨਾਲ ਦੋ ਹਜ਼ਾਰ ਅਠਾਰਾਂ 'ਚ ਸ਼ੁਰੂ ਕੀਤਾ ਸੀਗਾ, ਸੋ ਉਦੋਂ ਇੰਨਾ ਕ੍ਰੇਜ਼ ਨਹੀਂ ਸੀਗਾ, ਤਾਂ ਕਿਵੇਂ ਸੋਚਿਆ ਸੀਗਾ ਵੀ ਇਸ ਲਾਈਨ 'ਚ ਆਉਣਾ? ਕਿਉਂਕਿ ਇਹ ਵੀ ਇੱਕ ਟਫ ਡਿਸੀਜਨ ਹੈ ਸਕੂਲ ਲਾਈਫ ਤੋਂ ਇੱਧਰਲੀ ਸਾਈਡ 'ਚ ਆਉਣਾ।
ਮੈਂ ਐਕਚੁਅਲੀ ਪਤਾ ਕੀ ਹੈ, ਮੈਂ ਜਦੋਂ ਸਕੂਲ ਲਾਈਨ ਛੱਡਿਆ ਉਦੋਂ ਮੇਰੀ ਮੈਰਿਜ ਹੋ ਗਈ। ਉਹਦੇ ਬਾਅਦ ਪਹਿਲਾਂ ਤਾਂ ਮੈਂ ਮਤਲਬ ਸੋਚਿਆ ਹੀ ਨਹੀਂ ਇਸ ਬਾਰੇ, ਕਿਉਂਕਿ ਬੇਬੀ ਹੋ ਗਏ, ਮੈਂ ਦੋ ਬੇ- ਬੱਚੇ ਸੀਗੇ ਮੇਰੇ। ਉਹ ਸਭ ਤੋਂ ਵੱਡਾ ਕੰਮ ਸੀ ਮੈਨੂੰ ਉਹਨਾਂ ਦੀ ਬਿਹਤਰੀਨ ਪਰਵਰਿਸ਼ ਦਾ, ਉਹ ਮੈਂ ਕਰਿਆ। ਬੱਚੇ ਇੰਨੇ ਜੋਗੇ ਹੋ ਗਏ ਕਿ ਆਪ ਨੂੰ ਸੰਭਾਲ ਸਕਦੇ ਸੀਗੇ। ਫਿਰ ਜੌਬ ਤੇ ਮੈਂ ਕਰਨੀ ਸੀ। ਮੇਰੇ ਹਸਬੈਂਡ ਹਮੇਸ਼ਾ ਮੈਨੂੰ ਕਹਿੰਦੇ ਸੀ, ਖਾਣਾ ਬਾਹਰ ਅੱਛਾ ਨਹੀਂ ਮਿਲਦਾ, ਮਤਲਬ ਜਿਵੇਂ ਮਿਲਦਾ ਹੈ ਲੇਕਿਨ ਜਿਵੇਂ ਬਹੁਤ ਜ਼ਿਆਦਾ ਮਸਾਲੇ, ਬਹੁਤ ਜ਼ਿਆਦਾ ਤਿੱਖਾਪਨ ਹੁੰਦਾ ਹੈ। ਤੇ ਮੈਂ ਮੈਨੂੰ ਨਾ ਪੈਸ਼ਨ ਬਹੁਤ ਸੀ ਖਾਣਾ ਬਣਾਉਣ ਦਾ, ਤੇ ਫਿਰ ਮੈਂ ਕਿਹਾ ਮੈਂ ਇਹ ਕੰਮ ਸ਼ੁਰੂ ਕਰਦੀ ਹਾਂ। ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਫਿਰ ਜੇ ਤੂੰ ਬਣਾਉਣਾ ਹੈ, ਆਪਾਂ ਇਮਾਨਦਾਰੀ ਨਾਲ ਕੰਮ ਕਰੀਏ। ਮੈਂ ਕਿਹਾ ਠੀਕ ਹੈ। ਜਿਵੇਂ ਬੱਚੇ ਨੂੰ ਆਪਣੀ ਮਾਂ ਰੋਟੀ ਦਿੰਦੀ ਹੈ ਬਣਾ ਕੇ, ਮੈਂ ਉਹੀ ਸੋਚ ਕੇ ਇਹ ਕੰਮ ਸ਼ੁਰੂ ਕੀਤਾ ਕਿ ਮੈਂ ਬਿਲਕੁਲ ਉਹੀ ਚੀਜ਼ ਬੱਚਿਆਂ ਨੂੰ ਦਵਾਂਗੀ ਜੋ ਮੈਂ ਆਪਣੇ ਬੱਚਿਆਂ ਨੂੰ ਖਵਾਉਂਦੀ ਹਾਂ। ਬਸ ਉਦੋਂ ਮੈਂ ਸ਼ੁਰੂ ਕੀਤਾ ਸਿਰਫ ਰਾਜਮਾ, ਕੜੀ ਔਰ ਚੌਲ ਤੋਂ। ਫਿਰ ਹੌਲੀ ਹੌਲੀ ਕਸਟਮਰਸ ਨੇ ਮੈਨੂੰ ਦੱਸਿਆ ਕਿ ਆਂਟੀ ਤੁਸੀਂ ਇਹ ਵੀ ਰੱਖੋ, ਮੈਮ ਤੁਸੀਂ ਇਹ ਵੀ ਰੱਖੋ। ਫਿਰ ਉਹਨਾਂ ਦੀ ਰਿਕਮੈਂਡੇਸ਼ਨ ਤੇ ਮੈਂ ਐਡ ਔਨ ਕਰਦੀ ਰਹੀ। ਫਿਰ ਕਰੋਨਾ ਤੋਂ ਬਾਅਦ ਮੈਂ ਗ੍ਰੀਨ ਵੈਜ ਸ਼ੁਰੂ ਕੀਤੇ, ਦਾਲਾਂ ਤੇ ਗ੍ਰੀਨ ਵੈਜ ਇਹ ਮੈਂ ਸ਼ੁਰੂ ਕੀਤੇ। ਹੁਣ ਇਸ ਟਾਈਮ ਦੇ ਵਿੱਚ ਹਰ ਸੀਜ਼ਨਲ ਸਬਜ਼ੀ ਮੇਰੇ ਕਾਊਂਟਰ ਤੇ ਹੁੰਦੀ ਹੈ ਡੇ ਬਾਈ ਡੇ।
ਜਿਵੇਂ ਕੁਛ ਵੀ ਹੋ, ਭਿੰਡੀ ਤੋਂ ਲੈ ਕੇ ਕਰੇਲੇ, ਕੱਦੂ, ਘੀਆ, ਤੋਰੀਆਂ, ਔਰ ਬਹੁਤ ਪਸੰਦ ਨਾਲ ਬੱਚੇ ਖਾਂਦੇ।
ਹੂੰ
ਹੁਣ ਠੰਡ ਦਾ ਸੀਜ਼ਨ ਸ਼ੁਰੂ ਹੋ ਗਿਆ, ਹੁਣ ਮਿਕਸ ਵੈਜ ਹੋ ਗਈ, ਆਲੂ ਮੇਥੀ ਹੋ ਗਏ, ਮਟਰ ਮਲਾਈ ਮੇਥੀ ਹੋ ਗਈ, ਅੱਜ ਆਲੂ ਸ਼ਿਮਲਾ ਮਿਰਚ ਹੈ।
ਹੂੰ ਹੂੰ
ਮਤਲਬ ਹਰ ਸਬਜ਼ੀ ਮਿਲੇਗੀ ਤੁਹਾਨੂੰ ਮੇਰੇ ਕਾਊਂਟਰ 'ਤੇ, ਜੋ ਮੈਂ ਮਤਲਬ ਬਣਾ ਸਕਦੀ ਹਾਂ ਸਭ ਕੁਛ।
ਤੇ ਅ, ਜਿਵੇਂ ਦੋ ਹਜ਼ਾਰ ਅਠਾਰਾਂ ਚ ਸ਼ੁਰੂ ਕੀਤਾ ਸੀਗਾ, ਜਦੋਂ ਪਹਿਲਾ ਦਿਨ ਕਾਰਟ ਲਗਾਇਆ ਤਾਂ ਉਸ ਟਾਈਮ ਕੀ ਇਮੋਸ਼ਨ ਸੀਗੇ?
ਹੂੰ
ਕਿਉਂਕਿ ਇੱਕ ਬੰਦਾ ਨਰਵਸ ਵੀ ਹੁੰਦਾ ਆ, ਖੁਸ਼ੀ ਵੀ ਹੁੰਦੀ ਹੈ, ਇੱਕ ਥੋੜ੍ਹੀ ਬਹੁਤ ਝਿਜਕ ਵੀ ਹੁੰਦੀ ਆ, ਹਨਾ?
ਹਾਂ ਹਾਂਜੀ।
ਤਾਂ ਤੁਹਾਡੇ ਇਮੋਸ਼ਨਸ ਕੀ ਸੀਗੇ?
ਮੈਨੂੰ ਝਿਜਕ ਤੇ ਨਹੀਂ ਸੀ, ਬਸ ਮੈਨੂੰ ਇਹ ਸੀਗਾ ਕਿ ਮਤਲਬ ਮੈਂ ਮਤਲਬ ਮੈਨੂੰ ਮੈਨੂੰ ਖੁਸ਼ੀ ਬਹੁਤ ਸੀ ਕਿ ਮੈਂ ਇਹ ਕੰਮ ਸ਼ੁਰੂ ਕੀਤਾ, ਮਤਲਬ ਵਿਹਲੀ ਨਹੀਂ ਹੋਵਾਂਗੀ ਹੁਣ ਮੈਂ।
ਹੂੰ ਹੂੰ ਹੂੰ
ਮਤਲਬ ਮੈਨੂੰ ਇਹ ਸੀਗਾ ਕਿ ਮੈਂ ਆਪਣੇ ਆਪ ਨੂੰ ਪ੍ਰੂਫ ਕਰ ਵੀ ਕਰ ਸਕਦੀ ਹਾਂ ਕਿ ਹਾਂ, ਮੈਂ ਕੁਝ ਕਰ ਸਕਦੀ ਹਾਂ। ਇਸ ਤਰ੍ਹਾਂ ਨਹੀਂ ਕਿ ਮੇਰੇ ਕੋਲ ਆਉਂਦੇ ਸਾਰ ਹੀ ਮੈਨੂੰ ਇੰਨਾ ਪਿਆਰ ਮਿਲਿਆ, ਬਹੁਤ ਡਿਸਕਰੇਸ਼ਨ ਵੀ ਮਿਲੀ, ਲੋਕਾਂ ਨੇ ਮੈਨੂੰ ਕੋਈ ਬਹੁਤ ਕੁਛ ਕਿਹਾ ਵੀ ਬਹੁਤ, ਜਿਵੇਂ ਕਿ ਮਤਲਬ ਕਾਰਟ ਲਗਾ ਲਿਆ, ਇੱਦਾਂ ਉੱਦਾਂ, ਜਿਵੇਂ ਤੁਹਾਨੂੰ ਪਤਾ ਹੀ ਹੈ ਸਮਾਜ ਤੁਹਾਨੂੰ ਜਦੋਂ ਤੁਸੀਂ ਵੱਧਦੇ ਹੋ ਤਾਂ ਕੋਈ ਵੀ ਤੁਹਾਨੂੰ ਸਾਥ ਨਹੀਂ ਦਿੰਦਾ।
ਹੂੰ ਹੂੰ ਹੂੰ, ਜਿਵੇਂ ਹੂੰ ਲੱਤਾਂ ਖਿੱਚਣ ਵਾਲੇ ਜ਼ਿਆਦਾ।
ਹਾਂਜੀ, ਤਾਂ ਉਹ ਸਾਥ ਮੈਨੂੰ ਮੇਰੇ ਮਤਲਬ ਮੇਰੇ ਬੱਚਿਆਂ ਤੋਂ, ਮੇਰੇ ਹਸਬੈਂਡ ਤੋਂ ਮਿਲਿਆ, ਮੇਰੇ ਪੇਰੈਂਟਸ ਤੋਂ ਮਿਲਿਆ।
ਹਾਂ
ਲੇਕਿਨ ਹੋਰ ਕਿਸੇ ਨੇ ਵੀ ਮਤਲਬ ਇੱਦਾਂ ਇਨਕਰੇਜ ਨਹੀਂ ਕੀਤਾ ਕਿ ਤੁਸੀਂ ਇਹ ਕਰੋ।
ਹਾਂ
ਹਰ ਬੰਦਾ ਕਹੇ ਇਹ ਕੀ ਕੰਮ ਹੈ, ਹਨਾ?
ਹਾਂ
ਕੰਮ ਤਾਂ ਕੰਮ ਹੁੰਦਾ। ਸਾਡੇ ਗੁਰੂ ਨਾਨਕ ਸਾਹਿਬ ਨੇ ਵੀ ਕਿਹਾ ਕੀਰਤ ਕਰੋ, ਤਾਂ ਕੀਰਤ ਕੁਛ ਵੀ ਹੋ ਸਕਦਾ ਹੈ।
ਹੂੰ
ਜ਼ਰੂਰੀ ਥੋੜ੍ਹੀ ਕਿ ਅਸੀਂ ਚਾਰ ਦਸ ਲੱਖ ਵੀਹ ਲੱਖ ਲਗਾ ਕੇ ਬਿਜ਼ਨਸ ਹੀ ਵੱਡਾ ਖੜਾ ਕਰਨਾ ਹੈ, ਹੈ ਨਾ?
ਹੂੰ
ਜ਼ਰੂਰੀ ਥੋੜ੍ਹੀ ਪੈਸੇ ਪੱਟਣੇ। ਤੁਸੀਂ ਸਮਾਲ ਬਿਜ਼ਨਸ ਸ਼ੁਰੂ ਕਰੋ, ਉਹਨੂੰ ਵੱਡਾ ਕਰ ਲਓ, ਹੈ ਨਾ?
ਹੂੰ
ਮੈਨੂੰ ਇਹ ਵੀ ਨਹੀਂ ਸੀਗਾ ਕਿ ਮੈਂ ਬਹੁਤ ਪੋਪੂਲਰ ਹੋ ਜਾਵਾਂ ਜਾਂ ਲੋਕ ਮੈਨੂੰ ਮੈਨੂੰ ਇਹ ਸੀਗਾ ਕਿ ਮੈਂ ਇਮਾਨਦਾਰੀ ਨਾਲ ਆਪਣਾ ਕੰਮ ਕਰਾਂ ਬਸ।
ਹੂੰ ਹੂੰ
ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਮੈਂ ਜੋ ਸੋਚਿਆ ਸੀ ਉਹ ਮੈਂ ਕੀਤਾ, ਇਹ ਬਹੁਤ ਖੁਸ਼ੀ ਹੈ ਮੈਨੂੰ।
ਸੋ ਜਿਵੇਂ ਫੈਮਿਲੀ ਦੀ ਗੱਲ ਕੀਤੀ ਤਾਂ ਇੱਕ ਉਹ ਵੀ ਚੀਜ਼ ਆ ਜਾਂਦੀ ਵੀ ਜੇ ਪਾਰਟਨਰ ਸਾਥ ਹੋਵੇ ਤਾਂ ਆਪਾਂ ਕੋਈ ਵੀ ਮੰਜ਼ਿਲ ਪਾ ਸਕਦੇ ਹਾਂ, ਹੈ ਨਾ?
ਹਾਂ ਹਾਂ, ਬਿਲਕੁਲ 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 ਬਿਲਕੁਲ।
ਸੋ ਤੁਹਾਡੀ ਤੁਸੀਂ ਜਿਵੇਂ ਦੱਸਿਆ ਵੀ ਘਰਦਿਆਂ ਦਾ ਸਪੋਰਟ ਮਿਲਿਆ, ਪਾਰਟਨਰ ਦੇ ਵੱਲੋਂ ਵੀ ਕਿਹਾ ਗਿਆ, ਸੋ ਉਸ ਦੇ ਬਾਰੇ ਥੋੜ੍ਹਾ ਜਿਹਾ ਦੱਸੋ।
ਹਾਂ ਹਾਂ, ਬਿਲਕੁਲ ਬਿਲਕੁਲ। ਨਹੀਂ, ਮੇਰਾ ਮੇਰਾ ਪਾਰਟਨਰ ਬਹੁਤ ਵਧੀਆ ਹੈ, ਇਹਦੇ 'ਚ ਨੋ ਡਾਊਟ। ਉਹਨਾਂ ਨੇ ਮਤਲਬ ਇਹ ਨਹੀਂ ਕਿ ਇਸ ਕਾਰਟ 'ਤੇ ਹੀ ਮੈਨੂੰ ਮਤਲਬ ਸਪੋਰਟ ਕੀਤਾ, ਉਹਨਾਂ ਨੇ ਜ਼ਿੰਦਗੀ ਦੇ ਹਰ ਲਮਹੇ ਵਿੱਚ ਮੈਨੂੰ ਸਪੋਰਟ ਕੀਤਾ। ਜਿੱਥੇ ਮੈਂ ਸਹੀ ਹਾਂ, ਜਿੱਥੇ ਮੈਂ ਗਲਤ ਹਾਂ, ਉਹਨਾਂ ਨੇ ਦੋਨੋਂ ਚੀਜ਼ਾਂ ਮੈਨੂੰ ਬਹੁਤ ਪਿਆਰ ਨਾਲ ਦੱਸੀਆਂ ਕਿ ਇੱਦਾਂ ਤੂੰ ਗਲਤ ਹੈ, ਇੱਦਾਂ ਤੂੰ ਸਹੀ ਹੈ।
ਹੂੰ
ਮੇਰੇ ਬੱਚਿਆਂ ਨੇ ਵੀ ਮੈਨੂੰ ਉੱਦਾਂ ਹੀ ਇਨਕਰੇਜ, ਬੱਚੇ ਬਲਕਿ ਮੇਰੇ ਛੋਟੇ ਸੀਗੇ ਤਾਂ ਵੀ ਉਹਨਾਂ ਨੇ ਕਦੀ ਮੈਨੂੰ ਇਹ ਨਹੀਂ ਕਿਹਾ ਕਿ ਮੇਰੀ ਮਾਂ ਨੇ ਇਹ ਕੰਮ ਕੀਤਾ।
ਹੂੰ
ਕਹਿੰਦੇ ਮੰਮਾ ਕੋਈ ਆ ਕੇ ਦਿੰਦਾ ਨਹੀਂ ਕਿਸੇ ਨੂੰ ਘਰ ਬੈਠੇ ਨੂੰ ਨਾ, ਤਾਂ ਤੁਸੀਂ ਤੁਸੀਂ ਸੋਚਣ ਦੀ ਸਾਡੇ ਬਾਰੇ ਲੋੜ ਨਹੀਂ ਹੈ। ਇਸ ਵੇਲੇ ਮੇਰਾ ਬੇਟਾ ਦਿੱਲੀ ਯੂਨੀਵਰਸਿਟੀ ਵਿੱਚ ਹੈ, ਪੜ੍ਹ ਰਿਹਾ ਹੈ, ਮੇਨ ਮੇਨ ਕੈਂਪਸ ਵਿੱਚ ਪੜ੍ਹਦਾ ਪਿਆ ਹੈ। ਅਤੇ ਆਖਿਰ ਤੇ ਬੱਚੇ ਇਸ ਤਰ੍ਹਾਂ ਦੇ ਹੋਣਗੇ ਤਾਂ ਹੀ ਨਿਕਲ ਕੇ ਇੱਥੋਂ ਦੀ ਗਿਆ ਉਹ, ਹੈ ਨਾ?
ਬਿਲਕੁਲ।
ਤਾਂ ਮੈਨੂੰ ਉਹਨਾਂ ਮੇਰੇ ਫੈਮਿਲੀ ਬਹੁਤ ਪਿਆਰੀ ਹੈ ਮੇਰੀ, ਮੇਰਾ ਹਸਬੈਂਡ, ਮੇਰੇ ਬੱਚੇ, ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ। ਬਿਨਾਂ ਸਪੋਰਟ ਦੇ ਤਾਂ ਮੈਂ ਕਰ ਹੀ ਨਹੀਂ ਸਕਦੀ ਸੀ, ਬਿਲਕੁਲ ਪੋਸੀਬਲ ਹੀ ਨਹੀਂ ਹੈ ਕਿ ਤੁਸੀਂ ਕਰ ਲਓਗੇ।
ਹੂੰ ਹੂੰ ਹੂੰ
ਤੁਸੀਂ ਕਿੰਨੇ ਦਿਨ ਘਰਦਿਆਂ ਦੇ ਤਾਣੇ ਸੁਣੋਗੇ ਕਿ ਤੂੰ ਕੀ ਕੰਮ ਕਰ ਰਹੀ ਹੈ, ਹੈ ਨਾ? ਓਬਵੀਅਸ ਹੈ ਨਾ, ਨਹੀਂ ਕਰ ਸਕਦੇ ਤੁਸੀਂ ਕੰਮ ਨਾ। ਤਾਂ ਬਹੁਤ ਸਪੋਰਟ ਕੀਤਾ ਮੇਰੇ ਹਸਬੈਂਡ ਨੇ ਮੈਨੂੰ।
ਤੇ ਅ, ਜਿਵੇਂ ਤੁਸੀਂ ਦੱਸਿਆ ਵੀ ਅ, ਜਦੋਂ ਪ੍ਰੈਗਨੈਂਸੀ ਆਈ ਜਾਂ ਵਿਆਹ ਤੋਂ ਬਾਅਦ ਤੁਸੀਂ ਕੰਮ ਛੱਡ ਦਿੱਤਾ, ਤੇ ਉਦੋਂ ਇੱਦਾਂ ਨਹੀਂ ਲੱਗਾ?
ਹਾਂ ਹਾਂ।
ਕਿਉਂਕਿ ਜਦੋਂ ਜਿਹੜਾ ਬੰਦਾ ਅਰਨ ਕਰਨ ਵਾਲਾ ਹੁੰਦਾ, ਉਹਨੂੰ ਹੁੰਦਾ ਵੀ ਮੈਂ ਅਰਨ ਕਰਾਂ ਜਾਂ ਮੇਰੇ ਆਪਣੇ ਪੈਸੇ ਤੋਂ ਮੈਂ ਸਪੈਂਡ ਕਰਾਂ, ਚੀਜ਼ਾਂ ਲਵਾਂ, ਅ, ਇਹ ਚੀਜ਼ਾਂ ਨਹੀਂ ਸੀਗੀਆਂ?
ਨਹੀਂ, ਮੈਨੂੰ ਕਦੀ ਵੀ ਨਹੀਂ ਲੱਗਿਆ, ਕਿਉਂਕਿ ਹਸਬੈਂਡ ਬਹੁਤ ਅੱਛੇ ਸੀਗੇ, ਤਾਂ ਕਦੀ ਮੈਨੂੰ ਮਹਿਸੂਸ ਨਹੀਂ ਹੋਇਆ ਹਾਂ ਕਿ ਮੈਨੂੰ ਪੈਸੇ ਦੀ ਤਾਂ ਕੋਈ ਗੱਲ ਹੀ ਨਹੀਂ ਸੀਗੀ, ਪੈਸਾ ਤਾਂ ਬਹੁਤ ਦੇ ਦਿੰਦੇ ਸੀ ਮੈਨੂੰ, ਐਸੀ ਕੋਈ ਗੱਲ ਨਹੀਂ ਹੈ।
ਹਾਂ, ਫੀਲ ਨਹੀਂ ਹੋਇਆ।
ਬਸ ਜਦ ਮੈਨੂੰ ਲੱਗਿਆ ਕਿ ਮੈਂ ਫ੍ਰੀ ਹੋ ਗਈ ਹਾਂ ਨਾ, ਤਦ ਮੈਨੂੰ ਥੋੜ੍ਹਾ ਜਿਹਾ ਮਹਿਸੂਸ ਹੁੰਦਾ ਸੀ।
ਹੂੰ
ਤਾਂ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਕੰਮ ਕਰਨਾ ਚਾਹੁੰਦੀ ਹਾਂ।
ਹੂੰ
ਕਹਿੰਦਾ ਕਾਫੀ ਦਿਨ ਤੱਕ ਤਾਂ ਉਹਨਾਂ ਨੇ ਟਾਈਮ ਲਗਾਇਆ, ਕਿਉਂਕਿ ਉਹਨਾਂ ਦਾ ਦਿਲ ਨਹੀਂ ਸੀਗਾ ਕਿ ਮੈਂ ਮਤਲਬ ਕਿ ਆਪਣੇ ਕੰਫਰਟ ਜ਼ੋਨ ਤੋਂ ਬਾਹਰ ਜਾਵਾਂ, ਲੇਕਿਨ ਇੱਕ ਜ਼ਿੱਦ ਵੀ ਹੁੰਦੀ ਹੈ ਨਾ ਕਿ ਹਾਂ ਨਹੀਂ, ਕੁਝ ਕਰਨਾ ਹੈ, ਕੁਝ ਕਰਨਾ ਹੈ, ਤਾਂ ਕਰਕੇ ਮੈਂ ਕੀਤਾ ਸੀਗਾ।
ਹਾਂ। ਸੋ ਜੇ ਕਸਟਮਰਸ ਦੀ ਗੱਲ ਕਰੀਏ ਤੇ ਤੁਹਾਨੂੰ ਅ, ਕਿਸ ਤਰੀਕੇ ਦੇ ਰਿਵਿਊਜ਼ ਮਿਲਦੇ, ਜਾਂ ਇਹ ਇਹ ਪੁੱਛ ਲਵਾਂ ਵੀ ਅੱਜ ਤੱਕ ਦਾ ਬੈਸਟ ਰਿਵਿਊ ਕਿਹੜਾ ਮਿਲਿਆ?
ਮੈਨੂੰ ਅੰਨਪੂਰਨਾ ਦਾ ਰਿਵਿਊ ਮਿਲਿਆ ਹੋਇਆ ਹੈ।
ਕੀ ਬਾਤ!
ਹਾਂ, ਮੈਨੂੰ ਅੰਨਪੂਰਨਾ ਦਾ ਰਿਵਿਊ ਮਿਲਾ ਹੈ। ਮੋਸਟਲੀ ਬੱਚੇ ਮੈਨੂੰ ਮਾਤਾ ਹੀ ਕਹਿੰਦੇ ਹੈ ਕਿ ਮਾਤਾ ਇਹ ਦੇ ਦਿਓ, ਔਰ ਬਹੁਤ ਪਿਆਰ ਨਾਲ ਔਰ ਹੱਕ ਨਾਲ ਕਹਿੰਦੇ ਆ, ਆਂਟੀ ਕੱਲ੍ਹ ਸਾਡੇ ਵਾਸਤੇ ਨਾ ਇਹ ਬਣਾ ਕੇ ਲਿਆਇਓ ਤੁਸੀਂ।
ਹਾਂ ਹਾਂ ਹਾਂ।
ਤਾਂ ਉਹ ਮੈਂ ਕਰ ਦਿੰਦੀ ਹਾਂ ਫੁੱਲਫਿਲ ਉਹਨਾਂ ਦੇ ਬੱਚਿਆਂ ਦੀ ਨਾ ਡਿਮਾਂਡਸ ਕਿ ਹਾਂ ਚਲੋ ਇਹਨਾਂ ਨੇ ਖਾਣਾ ਹੈ, ਤਾਂ ਇੱਦਾਂ ਮੈਂ ਕਰਦੀ।
ਹੂੰ
ਮੇਰੇ ਮੈਨੂੰ ਬਹੁਤ ਪਿਆਰ ਕਰਦੇ ਮੈਨੂੰ। ਮਤਲਬ ਪੈਸਾ ਤਾਂ ਚਲੋ ਮੈਂ ਕਮਾਉਂਦੀ ਹਾਂ, ਓਬਵੀਅਸ ਮੈਂ ਕੰਮ ਕਰਦੀ ਹਾਂ ਤਾਂ ਪੈਸਾ ਕਮਾਉਂਦੀ ਹਾਂ, ਲੇਕਿਨ ਮੈਂ ਪਿਆਰ ਬਹੁਤ ਕਮਾਇਆ ਇੱਥੇ, ਬਹੁਤ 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 ਕਮਾਇਆ।
ਇਹ ਇਹ ਮੈਨੂੰ ਲੱਗਦਾ ਵੀ ਜਿ- ਜਿੱਦਾਂ ਆਪਾਂ ਕਿਸੇ ਨਾਲ ਗੱਲ ਕਰਦੇ, ਕਮਿਊਨੀਕੇਟ ਕਰਦੇ, ਉਹਦੀ ਵੀ ਚੀਜ਼ ਹੁੰਦੀ ਆ।
ਹਾਂ, ਮਤਲਬ ਓਬਵੀਅਸ ਹੈ ਕਿ ਤੁਸੀਂ ਜੋ ਦੋਗੇ ਵਹੀ ਲੋਗੇ, ਹੈ ਨਾ?
ਤਾਂ ਲੋਕ ਤਾਂ ਜੋੜਦੇ ਆ।
ਦੋਨੋਂ ਚੀਜ਼ਾਂ ਨੇ, ਇੱਕ ਖਾਣੇ ਦਾ ਵੀ ਹੈ ਤੇ ਇੱਕ ਬੋਲੀ ਦਾ ਵੀ ਹੈ ਕਿ ਤੁਹਾਡਾ ਵਿਵਹਾਰ ਕਿੱਦਾਂ ਹੈ ਬੱਚਿਆਂ ਨਾਲ ਨਾ, ਤੇ ਇਸ ਕਰਕੇ।
ਸੋ ਹੁਣ ਜੇ ਤੁਹਾਡੇ ਮੈਨਿਊ ਦੀ ਗੱਲ ਕਰੀਏ ਤਾਂ ਤੁਹਾਡੇ ਮੈਨਿਊ 'ਚ ਅੱਜ ਦੇ ਮਤਲਬ ਡੇਲੀ ਚੇਂਜ ਕਰਦੇ ਹੋ?
ਮੈਂ ਤਿੰਨ ਆਈਟਮ ਤੇ ਮੇਰੇ ਰੈਗੂਲਰ ਹੁੰਦੇ ਨੇ, ਰਾਜਮਾ, ਕੜੀ ਤੇ ਤਿਰੀ ਵਾਲਾ ਚਿਕਨ।
ਹਾਂ।
ਉਹ ਤੋਂ ਬਾਅਦ ਹਰ ਚੀਜ਼ ਚੇਂਜ ਹੁੰਦੀ ਹੈ।
ਓਕੇ।
ਸਿਕਸ ਡੇਜ਼ ਵੀਕ ਹੁੰਦਾ ਹੈ ਮੇਰਾ, ਮੰਡੇ ਟੂ ਸੈਟਰਡੇ। ਪਨੀਰ ਰੋਜ਼ ਚੇਂਜ ਹੁੰਦਾ ਹੈ, ਹਰ ਆਈਟਮ ਹੁੰਦਾ ਪਨੀਰ ਦਾ, ਅਤੇ ਉਹਦੇ ਬਾਅਦ ਗ੍ਰੀਨ ਵੈਜੀਟੇਬਲ ਰੋਜ਼ ਚੇਂਜ ਹੁੰਦੇ ਹੈ, ਔਰ ਕਦੀ ਦਾਲ ਹੁੰਦੀ ਹੈ, ਕਦੀ ਚਨੇ ਹੁੰਦੇ।
ਹੂੰ ਹੂੰ ਹੂੰ
ਦਾਲ ਮਤਲਬ ਚੇਂਜ ਹੁੰਦੀ ਰਹਿੰਦੀ ਹੈ।
ਹੂੰ।
ਦਾਲ ਮੱਖਣੀ ਹੋ ਗਈ, ਅੱਜ ਮੂੰਗੀ ਮਸਰੀ ਦੀ ਦਾਲ ਹੈ, ਔਰ ਇਸ ਤਰ੍ਹਾਂ ਸਾਬਤ ਮਸਰ ਚਨੇ ਦੀ ਦਾਲ ਹੈ।
ਓਕੇ।
ਮਤਲਬ ਹਰ ਦਾਲ ਹੁੰਦੀ ਹੈ, ਮਤਲਬ ਤੂੰ ਕੋਈ ਚੀਜ਼ ਛੋੜੀ ਨਹੀਂ ਹੈ ਮੈਂ ਵੈਸੇ ਇਸ ਕਾਊਂਟਰ 'ਤੇ।
ਕੀ ਬਾਤ ਹੈ!
ਹਾਂ,
ਸੋ ਕਸਟਮਰਸ ਨੂੰ ਸਭ ਤੋਂ ਵੱਧ ਪਸੰਦ ਕਿਹੜੀ ਚੀਜ਼ ਆਉਂਦੀ?
ਸਭ ਚੀਜ਼, ਹਾਂ, ਹਰ ਇੱਕ ਚੀਜ਼।
ਸਭ।
ਅੱਜ ਐਗ ਕਰੀ ਬਣੀ ਹੈ, ਔਨ ਕਸਟਮਰ ਡਿਮਾਂਡ 'ਤੇ ਹੀ ਬਣੀ ਹੈ ਮੇਰੇ ਕੋਲ ਕਿ ਹਾਂ ਮਤਲਬ ਫਿਰ ਮੈਂ ਟਿਊਜ਼ਡੇ ਸੈੱਟ ਹੀ ਕਰਤਾ ਕਿ ਮੈਂ ਐਗ ਕਰੀ ਬਣਾਉਣੀ ਹੈ।
ਹੂੰ।
ਇੱਕ ਮਿੰਟ ਹੋਲਡ ਕਰੋ, ਬੱਚਾ ਵੇਟ ਕਰ ਰਿਹਾ ਸਕੂਲ ਦਾ। ਆ ਜਾ ਬੇਟੇ, ਹੈਲੋ, ਆ ਜਾਓ।
ਬੁਲਾ ਲਓ, ਬੁਲਾ ਲਓ।
ਆ ਤੂੰ ਮੈਨੂੰ ਖਾਣਾ ਦੇਣਾ, ਤੂੰ ਖਾ ਲੈ, ਫਿਰ ਦੇ ਤੈਨੂੰ ਕਰਦੀ ਹਾਂ।
ਠੀਕ ਹੈ, ਆਪਾਂ ਨਾਲ ਨਾਲ ਗੱਲ ਕਰਦੇ ਹਾਂ, ਹਨਾ?
ਹਾਂਜੀ, ਆ ਜਾਓ, ਆ ਜਾਓ। ਕੀ ਲੈਣਾ ਬੇਟੇ?
ਤੇ ਹੁਣ ਉਹਨਾਂ ਦੇ ਕਸਟਮਰ ਵੀ ਆਏ ਆ ਤੇ ਉਹਨਾਂ ਨੂੰ ਖਾਣਾ ਵੀ ਸਰਵ ਕੀਤਾ ਜਾਵੇਗਾ।
ਰਾਜਮਾ, ਕੜੀ, ਮੂੰਗੀ ਮਸਰੀ ਦਾਲ, ਆਲੂ ਸ਼ਿਮਲਾ ਮਿਰਚ, ਪਾਲਕ ਪਨੀਰ, ਅੰਡਾ ਕਰੀ, ਚਿਕਨ। ਰਾਈਸ ਵਿੱਚ।
ਤੇ ਅ, ਜਿਵੇਂ ਕਸਟਮਰਸ ਆਉਂਦੇ ਆ ਤੇ ਸਾਰੀਆਂ ਚੀਜ਼ਾਂ ਤੁਸੀਂ ਮੈਨੇਜ ਕਰਦੇ ਹੋ, ਪਰ ਜੇ ਆਪਾਂ ਅ, ਗੱਲ ਕਰੀਏ, ਤੁਸੀਂ ਸੰਡੇ ਦੇ ਦਿਨ ਛੁੱਟੀ ਲੈਂਦੇ ਹੋ?
ਹਾਂਜੀ, ਹਾਂ ਹਾਂ ਹਾਂ, ਸੰਡੇ ਆਫ ਹੁੰਦਾ ਹੈ ਮੇਰਾ ਜੀ।
ਸੰਡੇ ਆਫ ਹੁੰਦਾ ਹੈ।
ਹਾਂਜੀ,
ਤੇ ਟਾਈਮਿੰਗ ਕੀ ਹੈ ਤੁਹਾਡੀ?
ਸਾਢੇ ਬਾਰਾਂ ਤੋਂ ਲੈ ਕੇ ਸਾਢੇ ਚਾਰ, ਪੌਣੇ ਪੰਜ ਤੱਕ ਟਾਈਮਿੰਗ ਹੁੰਦੀ ਹੈ।
ਹੂੰ।
ਸਵੀਗੀ ਤੋਂ ਮੈਂ ਇੱਕ ਵਜੇ ਔਨ ਕਰਦੀ ਹਾਂ।
ਓਕੇ।
ਹਾਂਜੀ, ਸਵੀਗੀ ਇੱਕ ਵਜੇ ਔਨ ਕਰਦੀ ਹਾਂ, ਤਕਰੀਬਨ ਤਿੰਨ ਵਜੇ ਮੈਂ ਆਫ ਕਰ ਦਿੰਦੀ ਹਾਂ ਸਵੀਗੀ।
ਨਾਲ ਨਾਲ। ਓਕੇ, ਠੀਕ ਹੈ।
ਹਾਂ, ਵੈਸੇ ਮੇਰਾ ਟਾਈਮਿੰਗ ਸਾਢੇ ਚਾਰ ਹੈ, ਪਰ ਜਦੋਂ ਵੀ ਮੇਰਾ ਖਤਮ ਹੋ ਜਾਏ ਆਈਟਮ, ਮੈਂ ਉਦੋਂ ਹੀ ਬੰਦ ਕਰ ਦਿੰਦੀ ਹਾਂ ਆਪਣਾ।
ਹਾਂ, ਠੀਕ ਹੈ।
ਸੋ ਮਤਲਬ ਬੱਚੇ ਜਾਂ ਕਸਟਮਰ ਤੁਹਾਡੇ ਇਹ ਨਹੀਂ ਕਹਿੰਦੇ ਵੀ ਛੁੱਟੀ ਕਿਉਂ ਕਰਦੇ ਹੋ, ਸੱਤੋਂ ਦੇ ਸੱਤੋਂ ਦਿਨ ਲਗਾਓ?
ਹਾਂ, ਬਿਲਕੁਲ, ਉਹ ਤਾਂ ਕਹਿੰਦੇ ਬ੍ਰੇਕਫਾਸਟ ਵੀ ਦੇ ਦਿਓ, ਲੰਚ ਵੀ ਦੇ ਦਿਓ, ਡਿਨਰ ਵੀ ਦੇ ਦਿਓ, ਸੰਡੇ ਵੀ ਨਾ ਆਫ ਕਰੋ। ਉਹਨਾਂ ਦੀ ਤਾਂ ਬਹੁਤ ਡਿਮਾਂਡਸ ਹੈ ਜੀ, ਮੈਂ ਫੁੱਲਫਿਲ ਹੀ ਨਹੀਂ ਕਰ ਸਕਦੀ ਕਿਉਂਕਿ ਸਿੰਗਲ ਹੈਂਡਡ ਮੈਂ ਕਿਆ ਹੀ ਕਿਆ ਹੀ ਕਰ ਸਕਦੀ ਹਾਂ, ਨਹੀਂ ਕਰ ਸਕਦੀ ਮੈਂ ਨਾ।
ਸੋ ਫਿਊਚਰ ਦੇ ਕੁਝ ਬਾਰੇ ਕੁਝ ਸੋਚਿਆ ਵੀ ਫਿਊਚਰ ਦੇ ਵਿੱਚ ਇਹ ਚੀਜ਼ ਕਰਨੀ?
ਮੈਂ ਫਿਊਚਰ ਦੇ ਵਿੱਚ ਤਾਂ ਪਤਾ ਕਿ ਸੋਚਣ ਨੂੰ ਤਾਂ ਇਨਸਾਨ ਬਹੁਤ ਕੁਝ ਸੋਚਦਾ ਹੈ, ਬਾਕੀ ਦੇਖਦੇ ਹਾਂ, ਟਾਈਮ ਦੇ ਅਕੋਰਡਿੰਗ ਦੱਸਾਂਗੀ ਕਿ ਵੀ ਕੀ ਕਰ ਸਕਦੀ ਹਾਂ ਮੈਂ, ਕਿਉਂਕਿ ਮੇਰੀ ਆਪਣੀ ਇੱਕ ਕੈਪੈਸਿਟੀ ਹੈ, ਸੈਵਨ ਆਈਟਮ ਸਬਜ਼ੀ ਦੇ ਮੈਂ ਬਣਾਉਂਦੀ ਹਾਂ, ਫਿਰ ਰਾਈਸ ਹੋ ਜਾਂਦਾ, ਚਟਨੀਆਂ ਵਗੈਰਾ ਹੁੰਦੀ ਹੈ, ਤਾਂ ਉਹਨਾਂ ਕਰਨਾ, ਸੈਲਡ ਹੋ ਜਾਂਦਾ, ਸਾਰਾ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਸਿੰਗਲ ਹੈਂਡਡ ਨਾ ਮੈਨੂੰ।
ਹੂੰ ਤੇ ਜਿਵੇਂ ਅ, ਖਾਣਾ ਤਿਆਰ ਕਰਦੇ ਹੋ ਘਰ 'ਚ, ਕਿੰਨੇ ਵਜੇ ਉੱਠ ਜਾਂਦੇ ਹੋ ਸਵੇਰੇ?
ਸ ਅਸੀਂ ਅਸੀਂ ਤਿਆਰੀ ਕਰਦੇ ਹਾਂ, ਛੇ ਵਜੇ ਤੋਂ ਸ਼ੁਰੂ ਹੋ ਜਾਂਦਾ ਸਾਡਾ।
ਛੇ ਵਜੇ ਤੋਂ ਸ਼ੁਰੂ ਹੈ।
ਹਾਂਜੀ ਹਾਂਜੀ, ਛੇ ਵਜੇ ਤੋਂ ਸ਼ੁਰੂ ਹੋ ਜਾਂਦਾ, ਇਹ ਸਾਢੇ ਬਾਰਾਂ ਵਜੇ ਤੱਕ ਕੰਟੀਨਿਊਸਲੀ ਚੱਲਦਾ ਸਾਡਾ ਕੰਮ ਨਾ।
ਓਕੇ।
ਹਾਂ, ਬ੍ਰੇਕ ਨਹੀਂ ਲੈ ਸਕਦੇ, ਦਸ ਪੰਦਰਾਂ ਮਿੰਟ ਦਾ ਵੀ ਬ੍ਰੇਕ ਨਹੀਂ ਲੈ ਸਕਦੇ ਅਸੀਂ।
ਬਾਹਰ ਅੰਦਰ ਜਾਣਾ ਵੀ ਸੌ ਔਖਾ ਹੋਇਆ ਹੋਣਾ, ਨਹੀਂ?
ਹਾਂ, ਬਹੁਤ ਔਖਾ ਹੈ ਜੀ। ਸਾਡੇ ਘਰ ਕੋਈ ਮੈਰਿਜ ਹੋ ਕੁਛ, ਮੈਨੂੰ ਸੋਚਣਾ ਪੈਂਦਾ ਹੈ ਕਿ ਮੈਂ ਕਿੱਥੇ ਜਾਵਾਂ, ਕਿੱਥੇ ਨਾ ਜਾਵਾਂ।
ਇਹ ਜ਼ਿੰਮੇਵਾਰੀ ਹੈ।
ਹਾਂ, ਇਹ ਇੱਕ ਜ਼ਿੰਮੇਵਾਰੀ ਹੈ, ਮਤਲਬ ਕਸਟਮਰ ਉਡੀਕਦਾ ਹੈ ਨਾ ਕਿ ਵੀ ਆਉਣ ਆਉਣ ਵਾਲੇ ਹੋਣਗੇ, ਆਉਣਗੇ, ਅੱਜ ਅਸੀਂ ਰੋਟੀ ਲੈਣੀ ਹੈ। ਜਿਵੇਂ ਸੰਡੇ ਨੂੰ ਅਕਸਰ ਮੈਨੂੰ ਫੋਨ ਆਉਂਦਾ ਮਟਨ ਵਾਸਤੇ, ਨੋਨ ਵੈਜ ਵਾਸਤੇ ਸੰਡੇ ਨੂੰ ਬਹੁਤ ਫੋਨ ਆਉਂਦੇ ਆ, ਲੇਕਿਨ ਮੈਂ ਕੁਛ ਨਹੀਂ ਕਰ ਸਕਦੀ ਕਿਉਂਕਿ ਇੱਕ ਦਿਨ ਤਾਂ ਮੈਨੂੰ ਵੀ ਚਾਹੀਦਾ ਹੀ ਹੁੰਦਾ।
ਬਿਲਕੁਲ ਬਿਲਕੁਲ।
ਹਾਂਜੀ।
ਸੋ ਇੱਕ ਵਾਰੀ ਦਰਸ਼ਕਾਂ ਨੂੰ ਲੋਕੇਸ਼ਨ ਵੀ ਦੱਸ ਦਿਓ, ਟਾਈਮਿੰਗ ਵੀ ਦੱਸ ਦਿਓ and price we please mention ਕਰ ਦਿਓ।
ਮੇਰੇ ਕੋਲ, ਮੈਂ ਤੁਹਾਨੂੰ ਪਹਿਲੇ ਪ੍ਰਾਈਸ ਦੱਸ ਦਿੰਦੀ ਹਾਂ, ਮੇਰੇ ਕੋਲ ਏਟੀ ਰੁਪੀਸ ਤੋਂ ਲੈ ਕੇ ਟੂ ਫਿਫਟੀ ਤੱਕ ਦੀ ਰੇਂਜ ਦੇ ਫੂਡ ਹੈ।
ਹੂੰ
ਜਿਹੜਾ ਵੈਜ ਦਾ ਫੂਡ ਹੈ ਉਹ ਵਨ ਥਰਟੀ 'ਤੇ ਆ ਕੇ ਮੁੱਕ ਜਾਂਦਾ ਹੈ।
ਹੂੰ
ਉਹਦੇ ਵਿੱਚ ਇੱਕ ਡੀਲਕਸ ਥਾਲੀ ਹੈ ਜੋ ਵਨ ਏਟੀ ਦੀ ਹੈ, ਉਹ ਕਾਫੀ ਮਤਲਬ ਯੂਜ਼ ਹੁੰਦੀ ਹੈ, ਬੜੀ ਥਾਲੀ ਹੁੰਦੀ ਹੈ।
ਹੂੰ ਹੂੰ
ਉਹਦੇ ਤਿੰਨ ਸਬਜ਼ੀਆਂ ਹੁੰਦੀਆਂ, ਤਿੰਨ ਚਪਾਤੀਆਂ ਹੁੰਦੀਆਂ, ਰਾਈਸ ਹੁੰਦਾ ਹੈ ਅਤੇ ਉਹਦੇ ਬਾਅਦ ਸੈਲਡ, ਚਟਨੀ ਹੁੰਦਾ ਹੈ। ਨੋਨ ਵੈਜ ਦੀ ਥਾਲੀ ਤੁਹਾਡੀ ਹੰਡਰਡ, ਵਨ ਸੈਵਨਟੀ ਔਰ ਟੂ ਫਿਫਟੀ ਹੁੰਦੀ ਹੈ।
ਓਕੇ।
ਬਾਕੀ ਰਾਜਮਾਂਹ ਕੜੀ ਦੀ ਏਟੀ ਦੀ ਵੀ ਹੈ, ਰਾਈਸ ਵਾਲੀ ਸਿਕਸਟੀ ਏਟੀ ਦੀ ਹੈ। ਇਸ ਤਰ੍ਹਾਂ ਹਰ ਮਤਲਬ ਲਾਸਟ ਮੇਰਾ ਹੈ ਟੂ ਫਿਫਟੀ।
ਓਕੇ, ਠੀਕ ਹੈ।
ਹਾਂਜੀ ਹਾਂਜੀ।
ਤੇ ਟਾਈਮਿੰਗ ਐਂਡ ਲੋਕੇਸ਼ਨ?
ਟਾਈਮਿੰਗ ਜੀ ਸਰ ਸਾਢੇ ਬਾਰਾਂ ਤੋਂ ਲਾ ਕੇ ਸਾਢੇ ਚਾਰ ਵਜੇ ਤੱਕ ਹੈ ਔਰ ਲੋਕੇਸ਼ਨ ਜੀ ਦਸ ਫੇਜ਼ ਮੋਹਾਲੀ ਹੈ, booth number two five three, Preet's Food Corner, opposite C S D canteen.
ਹੂੰ ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ, ਟਾਈਮ ਦੇਣ ਦੇ ਲਈ।
ਹਾਂਜੀ। ਨਾਲੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਆਉਣ ਲਈ ਔਰ ਮੇਰਾ ਇੰਟਰਵਿਊ ਲੈਣ ਲਈ।
ਜੀ। ਸੋ ਇਹ ਸੀ ਸਾਡੇ ਨਾਲ ਪ੍ਰੀਤਮ ਕੌਰ, ਜਿਨ੍ਹਾਂ ਦੇ ਵੱਲੋਂ ਇੱਕ ਸਕੂਲ ਲਾਈਨ ਨੂੰ ਛੱਡ ਕੇ ਇੱਕ ਫੂਡ ਲਾਈਨ ਨੂੰ ਚੂਜ਼ ਕੀਤਾ ਗਿਆ। ਤੇ ਅ, ਇੱਕ ਚੀਜ਼ ਹੁੰਦੀ ਹੈ ਵੀ ਸਾਨੂੰ ਲੋਕਾਂ ਨੂੰ ਖਵਾਉਣਾ ਚੰਗਾ ਲੱਗਦਾ, ਉਸ ਦੇ ਵਿੱਚ ਸਾਨੂੰ ਖੁਸ਼ੀ ਮਿਲਦੀ ਹੈ। ਸੋ ਇਹਨਾਂ ਦੇ ਵੱਲੋਂ ਉਹ ਚੀਜ਼ ਕੀਤੀ ਗਈ ਹੈ। ਸੋ ਇਸ ਦੇ ਨਾਲ ਹੀ ਅ, ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਵੇਖਦੇ ਰਹੋ dainiksavera।